ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰਦਾਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਆਪਣਾ ਐਡਰੈਸ ਦੱਸ ਦਿਓ, ਜਿਹੜੀ ਜਗ੍ਹਾ ਇਸ ਵਕਤ ਆਪਾਂ ਬੈਠੇ ਹਾਂ ਜੀ।
ਇਹ ਜ਼ਿਲ੍ਹਾ ਬਰਨਾਲਾ ਜੀ, ਪਿੰਡ ਹੰਡਾਇਆ ਜੀ, ਨੇੜੇ ਬਲਕਾਰ ਵਾਲਿਆਂ ਦੇ ਘਰ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਤੇ ਸੂਚ ਪੱਤੀ।
ਸੂਚ ਪੱਤੀ ਆ, ਹੰਡਿਆਇਆ ਜੀ।
ਹਾਂ ਜੀ, ਹਾਂ ਜੀ, ਹੰਡਾਇਆ।
ਠੀਕ ਹੈ ਜੀ।
ਇੱਥੋਂ ਦੇ ਗੱਡੇ ਬਹੁਤ ਮਸ਼ਹੂਰ ਹੁੰਦੇ ਸੀਗੇ ਜੀ।
ਠੀਕ ਹੈ ਜੀ।
ਹਾਂ ਹਾਂ ਜੀ।
ਤੇ ਆਪਾਂ ਜੇ ਇਹ ਕਿੱਤਾ ਕਹਿ ਲਈਏ, ਆਪਾਂ ਕਿੰਨੇ ਕੁ ਸਾਲ ਪੁਰਾਣਾ ਕਿੱਤਾ ਜੀ ਆਪਣਾ?
ਊਂ ਤਾਂ ਵੱਡੇ ਬੁੜਿਆਂ ਦਾ ਤਾਂ ਡੂਢ ਸੌ ਵਰ੍ਹਾ ਹੋ ਗਿਆ।
ਅੱਛਾ ਜੀ।
60 ਸਾਲ ਮੈਨੂੰ ਵੀ ਹੋ ਗਏ ਆਪਦੇ ਪਿਓ ਨਾਲ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ ਆਪਾਂ ਜਦੋਂ ਤੁਹਾਡੇ ਪਿਤਾ ਜੀ ਇਹ ਕੰਮ ਕਰਦੇ ਸੀਗੇ, ਤੁਹਾਡੀ ਉਮਰ ਕਦੋਂ ਸੀ, ਉਹ ਕਿੰਨੀ ਸੀ ਉਦੋਂ?
ਹਾਂਜੀ ਹਾਂ। ਉਦੋਂ ਮੈਂ ਜੀ ਸਾਰਾ 13 ਸਾਲਾਂ ਦਾ ਹੀ ਲੱਗਿਆ ਸੀ।
ਠੀਕ ਹੈ ਜੀ।
ਪਹਿਲਾਂ ਸਾਡੇ ਮਾਮੇ ਦਾ ਮੁੰਡਾ ਸੀ ਮੇਰੇ ਦਾ, ਉਹ ਸਾਡੇ ਨਾਲ ਪਹਿਲਾਂ ਕਰਦਾ ਸੀ।
ਠੀਕ ਹੈ ਜੀ। ਠੀਕ ਹੈ, ਇਕੱਠੇ ਕਰਦੇ ਸੀ।
ਹਾਂ ਜੀ ਹਾਂ। ਫਿਰ ਮੈਂ ਕੁੜੀਆਂ ਸੀ ਵੱਡੀਆਂ ਮੇਰੀਆਂ ਭੈਣਾਂ, ਉਹ ਮੁੰਡੇ ਮੇਰੇ ਮਾਮੇ ਦੇ ਕਈ ਸੀਗੇ, ਫਿਰ ਸਾਡੇ ਕੋਲ ਹੀ ਰਹਿੰਦਾ ਸੀ ਉਹ।
ਠੀਕ ਹੈ ਜੀ।
ਇੱਥੇ ਸਿੱਖ ਕੇ ਗਏ ਨੇ ਜੀ।
ਠੀਕ ਹੈ ਜੀ, ਠੀਕ ਹੈ।
ਇਹੀ ਕੰਮ ਕਰਦਾ ਰਿਹਾ,
ਠੀਕ ਹੈ ਜੀ, ਠੀਕ ਹੈ।
ਗੱਡੇ ਵੀ ਬਣਾਏ ਉਹਨੇ, ਹੋਰ ਦਿਹਾੜੀ ਵੀ ਕਰੀ, ਸਾਰਾ ਕੁਝ ਕਰਦਾ ਰਿਹਾ ਪਹਿਲਾਂ।
ਠੀਕ ਹੈ ਜੀ। ਜਿਹੜਾ ਜੀ ਆਪਾਂ ਗੱਲ ਕਰ ਲਈਏ ਤੁਹਾਡੇ ਇਸ ਰੰਦੇ ਦੀ, ਇਹ ਤੁਹਾਡਾ ਕਿੰਨੇ ਕੁ ਸਾਲ ਪੁਰਾਣਾ ਹੋਣਾ ਜੀ ਇਹ ਸੰਦ?
ਹਾਂਜੀ ਹਾਂ। ਇਹ 35 ਸਾਲ ਹੋ ਗਏ ਜੀ ਇਹਨੂੰ, ਆਪਦੇ ਮੇਰਾ ਬਣਾਇਆ ਆਪਦਾ ਹੀ
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਆਪਦੀ ਸਾਰੀ ਉਮਰ ਚ।
ਜਿੱਦਾਂ ਹੀ ਬਾਪੂ ਜੀ ਅੱਜ ਤੱਕ ਤਾਂ ਜੇ ਆਪਾਂ ਦੌਰ ਕਹਿ ਲਈਏ ਮਸ਼ੀਨੀ ਦੌਰ ਹੋ ਗਿਆ ਹਨਾ, ਤੁਸੀਂ ਕਦੇ ਇਹ ਨਹੀਂ ਸੋਚਿਆ ਵੀ ਹਾਂ ਕੋਈ ਮਸ਼ੀਨ ਨਾਲ ਕੋਈ ਆਪਾਂ?
ਹਾਂਜੀ ਹਾਂ। ਨਾ ਜੀ ਨਾ, ਮੈਂ ਕਰਕੇ ਰਾਜੀ ਨਹੀਂ, ਹੁਣ ਵੀ ਹੱਥ ਨਾਲ ਹੀ ਕਰਕੇ ਰਾਜੀ ਹਾਂ।
ਠੀਕ ਹੈ ਜੀ। ਕਦੇ ਕਿਸੇ ਮਸ਼ੀਨ ਦਾ ਸਹਾਰਾ ਨਹੀਂ ਲਿਆ ਆਪਾਂ?
ਨਾ ਜੀ, ਕੋਈ ਆਪਦੇ ਇਸੇ ਨਾਲ ਹੀ ਕਰਦਾ ਸਾਰਾ।
ਠੀਕ ਹੈ। ਫਿਰ ਬਾਪੂ ਜੀ ਆਪਾਂ ਜਿਵੇਂ ਆਪਾਂ ਕਹਿੰਦੇ ਸੰਦ ਨੇ ਤੁਹਾਡੇ ਹਨਾ, ਅੱਜ ਕੱਲ ਤਾਂ ਇਹ ਮਿਲਣੇ ਹੀ ਮੁਸ਼ਕਲ ਨੇ।
ਹਾਂਜੀ, ਮਿਲਿਆ ਨਹੀਂ ਪਹਿਲਾਂ, ਬਰਮੀ ਮਿਲੀ ਨਹੀਂ ਜੀ।
ਬਰਮੀਆਂ ਮਿਲਦੀਆਂ ਨਹੀਂ ਜੀ।
ਠੀਕ ਆ, ਬਰਮੀ ਦਿਖਾਓ ਜੀ ਮਾੜੀ ਕਿਹੜੀ ਹੈ।
ਹਾਂ ਲੋ ਜੀ,
ਠੀਕ ਹੈ ਜੀ।
ਆਹ ਬਰਮੀ ਆ ਜੀ, ਮਸ਼ਹੂਰ ਦੁਕਾਨ ਹੈ ਲਾਲਾਂ ਵਾਲਿਆਂ ਦੀ ਬਰਨਾਲੇ, ਉਹ ਤੋਂ ਵੀ ਨਹੀਂ ਮਿਲੀ।
ਠੀਕ ਹੈ। ਠੀਕ ਹੈ ਜੀ।
ਕਹਿੰਦੇ ਬਾਬਾ ਤੂੰ ਪੁਰਾਣਾ ਕੰਮ, ਇਹ ਨਹੀਂ ਮਿਲਦੀ।
ਠੀਕ ਹੈ ਜੀ। ਫਿਰ ਮਿਲੀ ਕਿਹੜੀ ਜਗ੍ਹਾ ਤੋਂ ਜੀ?
ਇਹ ਤਾਂ ਪੁਰਾਣੀਆਂ ਜੀ ਪਹਿਲਾਂ 5-7 ਸਾਲਾਂ ਦੀਆਂ ਸਾਰੀਆਂ ਬੱਸਾਂ, ਉਹ ਮਿਲੀ ਨਹੀਂ।
ਠੀਕ ਹੈ। ਠੀਕ ਹੈ, ਮਿਲੀ ਨਹੀਂ ਇਹ। ਠੀਕ ਹੈ।
ਪੈਸੇ ਵੀ ਕਿਹਾ ਸੀ ਵੀ 200 400 ਜਿੰਨੇ ਮਰਜ਼ੀ ਲੈ ਲਓ, ਕਹਿੰਦੇ ਇਹ ਨਹੀਂ ਮਿਲਦੀਆਂ, ਇਹ ਤਾਂ ਪੁਰਾਣਾ ਕੰਮ ਕਰਦਾ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਜਿਹੜੀ ਆਹ ਚੀਜ਼ ਆ ਜੀ ਆਪਣੇ ਹੱਥ ਵਿੱਚ?
ਹਾਂ ਜੀ, ਇਹ ਆ ਜਦੋਂ ਗੱਡੇ ਬਣਾਉਂਦੇ ਸੀ ਉਦੋਂ ਧੋਰਾਂ ਠੋਕਦੇ ਹੁੰਦੇ ਵੀ ਦਾਬ ਵੱਜਦੀ ਹੈ, ਇਹਦੇ ਨਾਲ ਫਿਰ ਉਹ ਟੱਕਰ ਲਾ ਕੇ ਫਿਰ ਉਹ ਕਰਦੇ ਸੀ।
ਠੀਕ ਹੈ ਜੀ। ਠੀਕ ਹੈ। ਇਹ ਕਿੰਨੇ ਕੁ ਸਾਲ ਪੁਰਾਣੀ ਆ ਆਪਣੇ ਕੋਲੇ?
ਇਹ ਵੀ ਘੱਟੋ ਘੱਟ 55 ਸਾਲ ਵਾਂਗੂ ਹੈ, ਮੇਰੇ ਬਾਪੂ ਦੀ ਬਣਾਈ ਵੀ ਹੈ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
50 ਸਾਲ ਤੋਂ ਉਹਨੂੰ ਗੁਜ਼ਰੇ ਨੂੰ ਹੋ ਗਏ 75 ਚ।
ਠੀਕ ਆ, ਉਸ ਤੋਂ ਵੀ ਇਹਨਾਂ ਦੀ ਪਹਿਲਾਂ ਦੀ ਹੈ ਜੀ।
ਹਾਂ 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 ਹਾਂ, ਉਦੋਂ ਵੀ ਪਹਿਲਾਂ 5 ਸਾਲ ਉਸੇ ਦੀ ਬਣਾਇਆ ਗਿਆ ਸਾਰਾ ਕੁਛ।
ਠੀਕ ਹੈ। ਠੀਕ ਹੈ। ਇੱਕ ਨਾ ਜਿਸ ਤਰ੍ਹਾਂ ਆਪਾਂ ਕਹਿ ਦਈਏ ਆਪਣੀ ਹੱਥੀਂ ਤਿਆਰ ਕੀਤੀਆਂ ਹੋਈਆਂ ਇਹ ਚੀਜ਼ਾਂ ਨੇ ਸਾਰੀਆਂ।
ਹਾਂ, ਸਾਰੀ ਹੱਥਾਂ ਨਾਲ ਕਰੀਆਂ ਵੀ ਜੀ ਆਪਣੀਆਂ।
ਤੇ ਹਾਂ ਜੀ, ਜੇ ਆਪਾਂ ਇਸ ਚੀਜ਼ ਦੀ ਗੱਲ ਕਰੀਏ ਹਨਾ, ਇਹਦੀ ਗਲਾਈ ਤੋਂ ਲੈ ਕੇ ਇੱਕ ਉੱਪਰ ਜਿਹੜੀ ਪਿੱਤਲ ਦੀ ਇਹ ਚੀਜ਼ ਆਪਾਂ ਕੀਤੀ ਹੈ।
ਹਾਂ, ਇਹ ਆਪਣੀ ਢਲਾਈ ਕਰਾਈ ਵੀ ਹੈ ਜੀ, ਆਪਦਾ ਫਰਮ ਬਣਾਇਆ।
ਠੀਕ ਹੈ, ਹੱਥੀਂ ਤਿਆਰ ਕੀਤੀ ਹੋਈ ਸਰ।
ਹਾਂ, ਸਾਰੀ ਹੱਥਾਂ ਨਾਲ, ਲੱਕੜ ਟਾਹਲੀ ਦੀ ਹੈ ਜੀ ਇਹ 'ਚ।
ਲੱਕੜ ਟਾਹਲੀ ਦੀ ਹੈ।
ਹਾਂ, ਆਹ ਕੋਕਾ ਵੀ ਪਿਓਰ ਹੈ ਪਿੱਤਲ ਦਾ ਜੀ ਜਿਹੜਾ ਲਾਇਆ ਬਈ।
ਠੀਕ ਹੈ। ਠੀਕ ਹੈ।
ਹਾਂ ਜੀ।
ਅੱਛਾ ਜੀ। ਤੇ ਜੇ ਆਪਾਂ ਇੱਕ ਚੀਜ਼ ਨੂੰ ਕਹਿ ਦਈਏ ਤਿਆਰ ਹੋਣ ਵਾਸਤੇ ਸਮਾਂ ਕਿੰਨਾ ਜੀ ਇਹਦਾ?
ਇਹਦੇ ਲੱਗੇ 2 ਦਿਨ ਲੱਗ ਜਾਂਦੇ ਨੇ ਜੀ।
2 ਦਿਨ 'ਚ ਇਹ ਤਿਆਰ ਹੁੰਦੀ ਹੈ।
ਹਾਂ, ਤਿਆਰ ਹੁੰਦੀ ਹੈ ਜੀ ਗਲਾਈ।
ਠੀਕ ਹੈ, ਗੋਲਾਈ ਤੋਂ ਲੈ ਕੇ ਇਹਨੂੰ ਪੂਰੀ ਪਾਲਿਸ਼ ਹੋਣ ਤੱਕ।
ਹਾਂ, ਹੱਥਾਂ ਨਾਲ ਹੀ ਸਾਰੇ ਗੋਲ ਕਰਦੇ ਆ ਜੀ।
ਠੀਕ ਆ, ਹੱਥਾਂ ਹੱਥਾਂ ਨਾਲ।
ਹਾਂ ਹਾਂ, ਬੰਦੇ ਨਾਲ ਗੋਲ ਕਰਕੇ ਰੇਤੀਆਂ ਉੱਤੇ ਲਾ ਕੇ ਫੇਰ ਚਾੜਦੇ ਪਿੱਤਲ ਦੀ।
ਠੀਕ ਹੈ। ਠੀਕ ਹੈ। ਤੇ ਜਿੱਦਾਂ ਆਪਣਾ ਦਾਤਰ ਹੈ ਜੀ, ਇਹ ਚੀਜ਼ ਕਿਵੇਂ, ਇਹ ਦੱਸੋ ਜੀ।
ਇਹ
ਸਾਰਾ ਪਿੱਤਲ ਲੱਗਿਆ ਹੋਇਆ ਜੀ ਪਿਓਰ। ਇਹ ਕਿਹੜਾ ਫੁੱਲ ਬਣਾਇਆ ਹੋਇਆ, ਹੱਥਾਂ ਨਾਲ ਬਣਾਇਆ ਹੋਇਆ ਸਾਰਾ, ਰੇਤੀ ਨਾਲ ਰਗੜ ਰਗੜ ਰਗੜ।
ਸਾਰਾ ਪਿੱਤਲ ਹੈ। ਅੱਛਾ, ਇਹ ਹੱਥੀਂ ਫੁੱਲ ਬਣਿਆ ਹੋਇਆ ਜੀ ਤੇ।
ਹਾਂ, ਹੱਥਾਂ ਨਾਲ ਬਣਿਆ ਬਾਈ, ਰੇਤੀ ਲਾ ਲਾ ਕੇ ਨਾ ਬਹੁਤ ਟਾਈਮ ਲੱਗਦਾ ਇਹ ਚੀਜ਼ਾਂ ਨੂੰ।
ਠੀਕ ਹੈ। ਠੀਕ ਹੈ।
ਤੇ ਇੱਥੇ ਵੀ ਆਪਣੇ ਕਿੱਲ ਪਾਏ ਹੋਏ ਨੇ ਆਹ ਚੀਜ਼ਾਂ ਤੇ ਜੀ, ਮੇਖਾਂ ਨਹੀਂ ਲਾਈਆਂ, ਪੂਰਾ ਪੱਕੇ ਕੰਮ ਕਰੇ ਹੋਏ ਨੇ।
ਠੀਕ ਹੈ। ਅੱਛਾ ਜੀ।
ਤੇ ਆਹ ਟੋਕੀ ਦੀ ਬਣਾਈ ਵੀ ਹੈ ਜੀ ਸਾਰੀ ਆਪਣੀ ਆਪ ਦਾ ਸਾਰੀ ਉਮਰ ਦਾਤ ਖਰਾਬ ਨਹੀਂ ਹੁੰਦਾ ਜੀ।
ਠੀਕ ਹੈ ਜੀ। ਆਪਦਾ ਜਿਹੜੇ ਆਪਾਂ ਹੱਥੀਂ ਚੱਲਣ ਵਾਲੇ ਸੰਦ ਨੇ ਜਿਹੜੇ, ਉਹਨਾਂ ਨਾਲ ਇਹ ਚੀਜ਼ਾਂ ਤਿਆਰ ਹੁੰਦੀਆਂ।
ਹਾਂ ਹਾਂ ਜੀ, ਹਾਂ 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 ਜੀ, ਹਾਂ ਜੀ, ਉਹਦੇ ਹੱਥਾਂ ਨਾਲ ਹੀ।
ਠੀਕ ਹੈ। ਇਹਨੂੰ ਕਿੰਨੇ ਦਿਨ ਲੱਗ ਜਾਂਦੀ?
ਆਹ ਦਾਤ ਨੂੰ ਹੀ ਇਹਨੂੰ 2 ਦਿਨ ਲੱਗ ਜਾਂਦੇ ਨੇ ਪੂਰੇ।
ਹਾਂਜੀ। ਠੀਕ ਆ, ਵੀ ਤਕਰੀਬਨ ਆਪਾਂ ਜੇ ਸਾਰੀਆਂ ਚੀਜ਼ਾਂ ਇਹ ਕਹੀਏ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਸਮਾਂ ਲੱਗਦਾ ਹੈ।
ਹਾਂ, ਲੱਗਦਾ ਹੀ ਲੱਗਦਾ, ਖੁੰਡੇ ਤੇ ਹੁਣ 4 ਦਿਨ ਲੱਗ ਜਾਂਦੇ ਨੇ ਜਿਹੜਾ ਖੁੰਡਾ।
ਠੀਕ ਹੈ। ਅੱਛਾ ਜੀ, ਖੁੰਡੇ ਦੇ ਬਦਲੇ।
ਹਾਂ ਜੀ।
ਠੀਕ ਹੈ।
ਇਹ ਜੀ ਵੀ ਆਹ ਪੱਤੀਆਂ ਲੱਗੀਆਂ ਨੇ, ਸਾਰੇ ਕਿੱਲ ਲਾਏ ਵੇ ਨੇ ਆਪਣੇ ਜੀ, ਆਹ ਸਾਰੇ ਕਿੱਲ ਲਾਏ ਵੇ ਨੇ, ਇੱਧਰ ਦੀ ਝੰਡਾ ਕਰੀਆਂ ਵੇ ਬਣਾ ਬਣਾ ਕੇ।
ਠੀਕ ਹੈ। ਕੱਲੇ ਠੀਕ ਹੈ।
ਜਿਹੜਾ ਪਿੱਤਲ ਲੱਗਿਆ ਵੀ ਪ੍ਰਾਂਤ ਦਾ ਲੱਗਿਆ ਵਾ ਮੋਤੀ ਦਾ।
ਅੱਛਾ ਜੀ।
ਹਾਂ ਹਾਂ ਜੀ, ਹਾਂ ਜੀ।
ਇਹ ਤਾਂ ਜੀ ਜੇ ਆਪਾਂ ਕਹੀਏ ਹੁਣ ਤਾਂ ਇੱਕ ਨਾ ਪਿਓਰ ਵੀ ਮਿਲਣਾ ਹੋਇਆ ਵੀ ਤੁਸੀਂ ਇਹ ਚੀਜ਼ਾਂ ਦਾ ਪ੍ਰਬੰਧ ਕਰਦੇ ਕਿੱਥੋਂ ਜੀ?
ਹਾਂ, ਤੇ ਫਿਰ ਮੰਗਾਉਣਾ ਹੀ ਪੈਂਦਾ, ਆਰਡਰ ਤੇ ਮੰਗਾਉਣਾ ਪੈਂਦਾ ਜੀ ਪਿੱਤਲ ਪੁੱਤਲ ਸਾਰਾ।
ਠੀਕ ਹੈ।
ਹਾਂ ਜੀ, ਇਹ ਲੁਧਿਆਣੇ ਤੋਂ ਆ ਜਾਂਦੇ ਪਿੱਤਲ।
ਠੀਕ ਆ, ਆਉਂਦੇ ਕਿਹੜੀ ਜਗ੍ਹਾ ਤੋਂ ਨਹੀਂ? ਠੀਕ ਹੈ ਜੀ।
ਹਾਂ ਹਾਂ ਹਾਂ।
ਠੀਕ ਹੈ ਜੀ।
ਬਾਕੀ ਆਹ ਚੀਜ਼ ਟਾਹਲੀ ਦੇ ਸਾਰੀ ਜੀ,
ਠੀਕ ਹੈ ਜੀ। ਤੇ ਇਹਦੇ ਬਾਰੇ ਦੱਸੋ ਜੀ।
ਇਹ ਸਾਰੀ ਟਾਹਲੀ ਦੀ ਹੈ, ਇੱਕ ਲੱਕੜ ਚੋਂ ਬਣਾਈ ਵੀ ਹੈ ਜੀ।
ਇੱਕ ਲੱਕੜ ਚੋਂ।
ਹਾਂ ਹਾਂ ਜੀ,
ਠੀਕ ਆ, ਫਿਰ ਤਾਂ ਆਪਾਂ ਜਿਵੇਂ ਸਾਗ ਘੋਟਣ ਹੋ ਗਈ ਹਨਾ, ਇਹਦੇ ਵਿੱਚ ਵੀ ਕੋਈ ਕਟਿੰਗ ਨਹੀਂ ਹੋਣੀ।
ਹਾਂ ਹਾਂ। ਨਾ ਇਹਦੇ ਚ ਵੀ ਨਹੀਂ, ਇਹ ਵੀ ਸਾਰੀ ਪੂਰੀ ਲੱਕੜ ਚੋਂ ਕੱਢੀ ਵੀ ਹੈ ਜੀ, ਇੱਕ ਲੱਕੜ ਚੋਂ ਕੱਢੀ ਹੋਈ ਹੈ ਸਾਰੀ।
ਠੀਕ ਹੈ।
ਹਾਂ, ਇਹਨੇ ਵੀ ਅੱਡ ਠੋਕਿਆ ਵਿੱਚੋਂ ਨਿਕਲ ਜੂ।
ਠੀਕ ਹੈ। ਠੀਕ ਹੈ, ਵੀ ਸਾਰਾ ਇੱਕੋ ਹੀ ਹੈ ਜੀ ਇਹ।
ਹਾਂ ਹਾਂ, ਇੱਕੋ ਹੀ ਲੱਕੜ ਹੈ ਸਾਰੀ।
ਠੀਕ ਹੈ। ਉਹ ਨਾ ਆਪਾਂ ਕਈ ਤਰ੍ਹਾਂ ਦੇ ਵਿੱਚ ਦੇਖਦੇ ਹੁੰਦੇ ਆ।
ਹਾਂ ਹਾਂ, ਉਹ ਤਾਂ ਹੁਣ 200-300 ਦੀ ਮਿਲ ਜਾਂਦੀ, ਉਹ ਵਿੱਚੋਂ ਨਿਕਲ ਜਾਂਦੀ ਹੈ ਜੀ।
ਅੱਛਾ ਜੀ।
ਹਾਂ, ਇਹ ਸਾਰੀ ਉਮਰ ਨਹੀਂ ਨਿਕਲਦੀ ਜੀ।
ਠੀਕ ਹੈ।
ਇਹ ਵੀ ਟਾਹਲੀ ਦੀ ਹੈ ਸਾਰੀ।
ਇਹ ਆਪਣੇ ਜਿਹੜੇ ਸਮਾਨ ਇਹ ਜਾਂਦਾ ਇੰਪੋਰਟ ਕਿਹੜੀ ਕਿਹੜੀ ਜਗ੍ਹਾ ਤੋਂ?
ਇਹ ਪੰਜਾਬ 'ਚ ਸਾਰੇ ਜਾਂਦਾ, ਬਾਹਰ ਵੀ ਜਾਂਦਾ ਜੀ।
ਠੀਕ ਹੈ। ਠੀਕ ਹੈ।
ਹਾਂ ਹਾਂ ਜੀ।
ਠੀਕ ਹੈ। ਜੇ ਆਪਾਂ ਗੁਰਦੁਆਰਾ ਟਾਹਲੀਆਣਾ ਸਾਹਿਬ ਕਹਿ ਦਿੰਦੇ ਹਨਾ ਜਿਵੇਂ, ਉਹ ਜਗ੍ਹਾ ਵੀ ਜਾਂਦਾ ਹੋਣਾ ਜੀ ਸਮਾਨ?
ਹਾਂ, ਉੱਥੇ ਵੀ ਜਾਂਦਾ, ਵਗ ਜਾਂਦਾ ਜੀ। ਬਾਕੀ ਆਰਡਰ ਤੇ ਸਾਡੇ ਕੋਲੇ ਪਹਿਲੀ ਬੁੱਕ ਹੋ ਜਾਂਦਾ ਜੀ।
ਠੀਕ ਹੈ। ਠੀਕ ਹੈ।
ਤੇ ਆ ਗਈ ਆਪਣੀ ਨੂਨਦਾਨੀ ਆ ਗਈ ਜੀ, ਆਹ ਦੇਖੋ ਟਾਹਲੀ ਦੀ ਆ।
ਠੀਕ ਹੈ। ਟਾਹਲੀ ਦੀ ਬਣੀ ਹੋਈ, ਪਿਓਰ ਬਣਾਈ ਹੈ।
ਹਾਂ ਹਾਂ, ਸਾਰੀ ਪਿਓਰ ਬਣਾਈ ਪਈ ਹੈ ਵੀ ਪਿਓਰ। ਹਾਂ
ਠੀਕ ਹੈ, ਵਧੀਆ। ਇਹਦੇ ਵਿੱਚ ਸਾਰੀ ਮੀਨਾਕਾਰੀ ਹੈ ਨਾ ਤੁਹਾਡੀ ਆਪਣੀ ਕਰੀ।
ਹਾਂ ਹਾਂ, ਸਾਰੀ ਟਾਹਲੀ ਦੀ ਲੱਕੜ ਆ ਪਿਓਰ, ਸਾਰੀ ਉਮਰ ਖਰਾਬ ਨਹੀਂ ਹੁੰਦੀ।
ਠੀਕ ਹੈ ਜੀ, ਠੀਕ ਹੈ।
ਹਾਂ ਹਾਂ ਜੀ,
ਓਕੇ। ਬਾਪੂ ਜੀ, ਇਹ ਗੱਡੇ ਦੇ ਕੱਲੇ ਕੱਲੇ ਪਾਰਟ ਬਾਰੇ ਸਮਝਾਓ ਜੀ।
ਇਹ ਪਹਿਲਾਂ ਜਿਹਦੇ ਬਲਦ ਜੁੜਦੇ ਜੂਲਾ ਵੱਜਦਾ ਸੀ ਇਹ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ।
ਇਹ ਸੁਗਰੀ ਵੱਜਦੀ ਹੁੰਦੀ ਸੀ।
ਠੀਕ ਹੈ ਜੀ।
ਹਾਂਜੀ। ਇਹ ਮਥੋਬੜ ਹੁੰਦਾ ਜਿੱਥੇ, ਇਹ ਜਿੱਥੇ ਥੋੜ ਹੈ, ਗੱਡਾ ਖੜਦਾ ਸੀ ਜੀ ਤੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਜਿਹਤੇ ਗੱਡਾ ਖੜਦਾ ਸੀ।
ਹਾਂ, ਬੱਜੇ ਖੜਦਾ ਸੀਗਾ।
ਠੀਕ ਹੈ ਜੀ।
ਉਦੋਂ ਬਾਅਦ ਆ ਚਾਰ ਥੱਲੀ ਵੱਜਦੀ ਸੀ।
ਆਹ ਚਾਰ ਛੱਲੀ ਆ ਗਈ।
ਹਾਂਜੀ ਹਾਂ ਹਾਂ, ਇਹ ਚਾਰ ਥੱਲੀ ਵੱਜਦੀ ਸੀ।
ਠੀਕ ਹੈ ਜੀ।
ਉਦੋਂ ਬਾਅਦ ਇਹ ਚੌਂਕੀ ਵੱਜਦੀ ਸੀ ਆਹ।
ਠੀਕ ਹੈ ਜੀ।
ਹਾਂ, ਇਹ ਫਿਰ ਬਾਅਦ ਜਾ ਕੇ ਮੂਹਰਲੀ ਫੱਲੜ ਵੱਜਦੀ ਸੀ।
ਅੱਛਾ ਜੀ।
ਇਹ ਮੂਹਰਲਾ ਤੀਰ।
ਤੀਰ ਮੋਹਰ ਲਾਈ।
ਹਾਂਜੀ ਹਾਂ ਹਾਂ।
ਠੀਕ ਹੈ ਜੀ।
ਇਹ ਕੰਨ ਹੁੰਦੇ ਸੀ ਗੱਡੇ ਦੇ। ਆਹਾ, ਆਹ ਗੁੱਡੇ ਵੱਜਦੇ ਸੀ।
ਠੀਕ ਹੈ ਜੀ। ਅੱਛਾ ਜੀ।
ਹਾਂ ਹਾਂ।
ਠੀਕ ਹੈ।
ਇਹ ਨਾਲ ਇਹਦੇ ਬਾੜ ਹੁੰਦੀ ਸੀਗੀ।
ਆਹ ਹੈ ਜੀ।
ਆਹਾ ਹਾਂ, ਇਹ ਤਲਾਵਾਂ ਵੱਜਦੀਆਂ ਸੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਆਹਾ, ਇਹ ਕੰਨ ਦੇ ਕਲੰਗੇ, ਮੱਛੀਆਂ, ਇਹ ਸਾਰਾ ਇਹ ਹੁੰਦਾ ਸੀ।
ਠੀਕ ਹੈ। ਤੋਂ ਵਧੀਆ ਮੀਨਾਕਾਰੀ ਕਰੀ ਹੁੰਦੀ ਸੀ ਨਾ ਚੀਜ਼ਾਂ ਦੇ ਉੱਪਰ ਹੀ।
ਹਾਂਜੀ, ਹਾਂ ਹਾਂ।
ਠੀਕ ਹੈ।
ਉਦੋਂ ਬਾਅਦ ਫਿਰ ਆ ਕੇ ਇਹ ਭਰਾਟੀ ਵੱਜਦੀ ਹੁੰਦੀ ਸੀ।
ਅੱਛਾ ਜੀ।
ਇਹ ਇਹ ਮਗਰਲਾ ਤੀਰ।
ਠੀਕ ਹੈ। ਮਗਰਲਾ ਤੀਰ।
ਹਾਂਜੀ ਹਾਂ।
ਠੀਕ ਹੈ।
ਜਿਹੜਾ ਆਹ ਲਾਇਆ ਹੈ, ਇਹ ਪੂਛ ਪੱਟ ਵੱਜਦਾ ਹੁੰਦਾ ਸੀ।
ਅੱਛਾ ਜੀ।
ਵਾਹ ਜੀ ਜਦੋਂ।
ਠੀਕ ਹੈ।
ਇਹ ਪਿੰਜਣੀਆਂ ਹੁੰਦੀਆਂ ਸੀ ਗੱਡੇ ਤੇ, ਹਾਂ, ਜਦੋਂ ਗੱਡਾ ਜੋੜੀ ਚੱਲਦੀ ਹੁੰਦੀ ਸੀ।
ਠੀਕ ਹੈ ਜੀ, ਬਾਹਰ ਹੀ। ਠੀਕ ਹੈ। ਠੀਕ ਹੈ, ਠੀਕ ਹੈ।
ਉਦੋਂ ਬਾਅਦ ਆ ਕੇ ਫਿਰ ਇਹ ਖਾਨਾ ਵੱਜਦਾ ਹੁੰਦਾ ਮਗਰਲਾ ਆਹ।
ਅੱਛਾ ਜੀ।
ਹਾਂ ਹਾਂ। ਇਹ ਜਿਹੜੀ ਆ ਦੂਜੀ ਆ, ਇਹ ਸਾਰੀ ਛੱਤ ਵੱਜਦੀ ਹੁੰਦੀ।
ਅੱਛਾ ਜੀ, ਮਗਰ ਛੱਤ।
ਹਾਂ, ਇਹ ਮਗਰਲੀ ਹੁੰਦੀ ਫੱਲਣ।
ਫੱਲੜ ਮਗਰਲੀ।
ਹਾਂਜੀ ਹਾਂ।
ਠੀਕ ਹੈ ਜੀ।
ਇਹ ਜਿੱਥੇ ਸਾਰਾ ਲੰਬਾ ਗੱਡਾ ਹੁੰਦਾ ਸੀ, ਇਹ ਪੂੰਝੇ ਵੱਜਦੇ ਸੀ।
ਅੱਛਾ ਜੀ।
ਹਾਂਜੀ ਹਾਂ।
ਠੀਕ ਹੈ।
ਹਾਂ।
ਬਾਪੂ ਜੀ, ਆਪਾਂ ਇਸ ਗੱਡੇ ਦੀ ਗੱਲ ਕਰੀਏ ਤਾਂ ਇਹਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਬਣਾਉਣ ਦਾ ਸਮਾਂ ਕਿੰਨਾ ਹੁੰਦਾ ਸੀ?
ਇਹ ਅੱਡੋ ਅੱਡੀ ਬੰਦਿਆਂ ਦਾ ਹਿਸਾਬ ਸੀ ਵੀ 2 ਮਹੀਨੇ ਵੀ ਲੱਗ ਜਾਂਦੇ ਸੀ ਤੇ ਵੱਧ ਬੰਦੇ ਹੁੰਦੇ ਫਿਰ 20 ਦਿਨਾਂ 'ਚ, 25 ਦਿਨਾਂ 'ਚ।
ਠੀਕ ਹੈ। ਲੱਗ ਜਾਂਦੇ।
ਆਮ ਦੋ ਜਾਣੇ ਮਹੀਨਾ ਡੂਢ ਮਹੀਨਾ ਲੱਗ ਜਾਂਦਾ ਸੀ।
ਲੱਗ ਜਾਂਦਾ ਸੀ।
ਹਾਂਜੀ ਹਾਂ।
ਤੇ ਇਹਦੇ ਵਿੱਚ ਆਪਾਂ ਜੇ ਕਹਿ ਲਈਏ ਲੱਕੜ ਕਿਹੜੀ ਰਹਿੰਦੀ ਸੀ?
ਇਹ ਟਾਹਲੀ ਦੀ ਸਾਰੀ।
ਸਾਰੀ ਲੱਕੜ ਟਾਹਲੀ ਦੀ।
ਹਾਂ, ਪਿਓ ਟਾਹਲੀ ਲਾਉਂਦੀ ਸਾਰੀ।
ਠੀਕ ਹੈ। ਜਿਹੜਾ ਆਪਾਂ ਇਹਦੇ ਵਿੱਚ ਹੁਣ ਤਾਂ ਚਲੋ ਮਸ਼ੀਨੀ ਯੁੱਗ ਹੈ, ਤੇ ਉਸ ਵਕਤ ਆਪਣਾ ਕੋਈ ਇਹੋ ਜਿਹਾ ਇਹਦੇ ਵਿੱਚ ਪਾਰਟ ਲੱਗਦਾ ਹੋਵੇ ਜਿਹਨੂੰ ਬਣਾਉਣ ਤੇ ਵੀ ਸਮਾਂ ਲੱਗਦਾ ਹੋਵੇ ਤੇ ਹੋਵੇ ਵੀ ਮੁਸ਼ਕਲ।
ਉਹ ਸਾਰੇ ਜੀ ਜਿਹਨੇ ਖਰਚਦੇ ਜਾ ਕੇ ਤਾਂ ਗ੍ਰਾਈਂਡਰ ਜਾਊ, ਹੱਥ ਨਾਲ ਹੀ, ਸੱਥਰੇ ਨਾਲ ਹੀ ਸਾਰਾ।
ਠੀਕ ਹੈ। ਠੀਕ ਹੈ। ਜਿਸ ਤਰ੍ਹਾਂ ਆਪਾਂ ਆਹ ਝੰਡਾ ਕਹਿ ਦਈਏ ਕਿ ਇਹ ਬਹੁਤ ਬਰੀਕੀ ਨਾਲ ਹੋਈਆਂ ਹੋਈਆਂ ਨੇ ਇਹਦੇ ਉੱਪਰ।
ਠੀਕ ਹੈ, ਸੱਥਰੇ ਨਾਲ ਹੀ ਸਾਰਾ ਚਿੱਟਾ ਕਰਦੇ ਸੀ ਸਾਰਾ, ਰੇਤਾ ਨਾਲ ਹੀ ਰਗੜਦੇ ਸੀ।
ਠੀਕ ਹੈ ਜੀ।
ਕੋਈ ਗ੍ਰਾਈਂਡਰ ਨਹੀਂ ਸੀ ਲਾਉਂਦੇ, ਕੁਛ ਨਹੀਂ ਸੀ ਕਰਦੇ।
ਠੀਕ ਹੈ ਜੀ। ਠੀਕ ਹੈ। ਜੋ ਵੀ ਇਹਦੇ ਵਿੱਚ ਸਜਾਵਟ ਦਾ ਸਮਾਨ ਹੈ।
ਬਾਕੀ ਹਾਂ ਜੀ ਹਾਂ, ਜੋ ਕੋਈ ਸਮਾਨ ਬਣਾਉਣਾ ਸੀ ਸਾਰਾ ਉਹ ਆਰਨ ਤੇ ਹੀ ਬਣਾਉਂਦੇ ਸੀ ਸਾਰਾ।
ਠੀਕ ਹੈ। ਠੀਕ ਹੈ ਜੀ। ਵੀ ਸਮਾਂ ਹੀ ਬਹੁਤ ਲੱਗਦਾ ਸੀ।
ਸਮਾਂ ਜੀ ਹਾਂ, ਉਹ ਬੰਦਿਆਂ ਦੇ ਹਿਸਾਬ ਤੇ ਬਸ ਲੱਗਦਾ ਸੀ।
ਹਾਂ। ਹਾਂ, ਠੀਕ ਆ। ਜਿੱਦਾਂ ਬਾਪੂ ਜੀ ਆਪਣੇ ਤਿਆਰ ਕੀਤੇ ਹੋਏ ਗੱਡੇ ਕਹਿ ਲਓ, ਥਾਪੀਆਂ ਹਨਾ, ਵੀ ਇਹ ਆਪਣਾ ਜਾਂਦਾ ਕਿਹੜੀ ਕਿਹੜੀ ਜਗ੍ਹਾ ਜੀ?
ਹਾਂਜੀ ਹਾਂ। ਸਾਰੇ ਹੀ ਜਾਂਦਾ ਜੀ ਹੁਣ ਤਾਂ Punjab ਚੋਂ ਬਾਹਰ ਵੀ ਜਿਵੇਂ ਡੇਰਾ ਇੱਧਰ ਸਾਰੇ ਹੀ ਜਾਂਦੇ ਇੱਧਰਲੇ ਪਾਸੇ, ਜਲੰਧਰ ਕੰਨੇ,
ਠੀਕ ਹੈ। ਜਿਸ ਤਰ੍ਹਾਂ ਆਪਾਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਆਪਣਾ ਗੱਡਾ ਸੀ ਹਨਾ, ਇਹ ਗੱਡੇ ਆਪਣੇ ਜਦੋਂ ਬਾਪੂ ਜੀ ਸਮੇਂ ਬਣਦੇ ਸੀਗੇ ਕਿਹੜੀ ਕਿਹੜੀ ਜਗ੍ਹਾ ਜਾਂਦੇ ਸੀ ਉਸ ਟਾਈਮ?
ਜਲੰਧਰ ਕੰਨੇ। ਹਾਂਜੀ ਹਾਂ। ਇਹ ਪਹਿਲਾਂ ਤਾਂ ਜਦੋਂ ਵੰਡ ਨਹੀਂ ਹੋਈ ਆਪਣੀ
ਠੀਕ ਹੈ।
47 ਤੋਂ ਪਹਿਲਾਂ, ਲਾਹੌਰ, ਕਰਾਚੀ, ਸਾਰੇ ਪਾਕਿਸਤਾਨ ਚ ਜਾਂਦੇ ਸੀ।
ਠੀਕ ਹੈ ਜੀ। ਠੀਕ ਹੈ ਜੀ। ਵੀ ਉਦੋਂ ਸਭ ਜਗ੍ਹਾ ਜਾਂਦੇ ਸੀ।
ਹਾਂ ਹਾਂ, ਸਰ ਹਾਂ, ਉਧਰਲੇ ਸਾਰੇ ਲਿਜਾਂਦੇ ਸੀ।
ਜਿਸ ਤਰ੍ਹਾਂ ਆਪਾਂ Punjab ਦੇ ਵਿੱਚ ਹੀ ਕਹਿ ਲਈਏ ਲੁਧਿਆਣਾ ਸ਼ਹਿਰ ਆ ਹਨਾ, ਉਹ ਲੁਧਿਆਣੇ ਦੇ ਵਿੱਚ ਵੀ ਇੱਥੋਂ ਹੀ ਗੱਡਾ ਜਾਂਦਾ ਸੀ।
ਹਾਂਜੀ ਹਾਂ। ਹਾਂ, ਸਾਰੇ ਹੀ ਜਿੰਨੇ ਆਪਣੇ Punjab ਚ ਪਿੰਡ ਨੇ ਜਿੰਨੇ ਵੀ।
ਠੀਕ ਹੈ।
ਹਾਂ ਹਾਂ।
ਅੱਛਾ ਜੀ।
ਹਾਂ।
ਵੀ ਦੂਰ ਦੂਰ ਆਪਣਾ ਸਮਾਨ ਜਾਂਦਾ ਸੀ।
ਹਾਂਜੀ ਹਾਂ, ਇੱਧਰ ਸਰਦੂਲਗੜ੍ਹ, ਸਰਸਾ, ਅਬੋਹਰ,
ਠੀਕ ਹੈ। ਠੀਕ ਹੈ। ਅੱਛਾ ਜੀ।
ਠੀਕ ਹੈ ਜੀ।
ਹਾਂਜੀ ਹਾਂ, ਸਾਰੇ ਪਹਿਲਾਂ ਦੇ।
ਵੀ ਤੁਸੀਂ ਬਾਪੂ ਜੀ ਨਾਲ ਕਰਵਾਉਂਦੇ ਸੀ ਕੰਮ ਜਦੋਂ?
ਹਾਂਜੀ ਹਾਂ ਹਾਂ।
ਠੀਕ ਹੈ ਜੀ। ਉਹਨਾਂ ਤੋਂ ਪਹਿਲਾਂ ਵੀ ਸ਼ੁਰੂਆਤ ਹੋਈ ਸੀ ਜਾਂ ਬਾਪੂ ਜੀ ਤੋਂ ਹੀ ਸ਼ੁਰੂਆਤ ਹੋਈ ਸੀ ਇਸ ਕੰਮ ਦੀ?
ਨਾ ਜੀ ਨਾ, ਪਹਿਲਾਂ ਬਸ ਬੁੜੇ ਜਿਹੜੇ ਵੱਡੇ ਸੀ ਸਾਡੇ, ਉਹ ਕਰਦੇ ਰਹੇ ਆ ਪਹਿਲਾਂ ਬਸ ਪੀੜ੍ਹੀਆਂ।
ਅੱਛਾ ਜੀ। ਠੀਕ ਹੈ, ਵੀ ਉਹਨਾਂ ਤੋਂ ਹੀ ਸ਼ੁਰੂਆਤ ਹੋਈ ਹੈ।
ਹਾਂ ਹਾਂ, ਉਦੋਂ ਬਸ ਉਹ ਇਹ ਕਰਦੇ ਰਹੇ, ਫਿਰ ਗਾਹਾਂ ਇਹਨਾਂ ਦੇ ਪਿਓ ਸੀਗੇ, ਸਾਰੇ ਹੀ ਕਰਦੇ ਰਹੇ।
ਠੀਕ ਹੈ ਜੀ। ਠੀਕ ਹੈ। ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਜਿਸ ਤਰ੍ਹਾਂ ਆਪਾਂ ਘਰ ਦੇ ਵਿੱਚ ਆਪਾਂ ਤੁਹਾਡੇ 'ਚ ਬੈਠੇ ਆ, ਇਹ ਘਰ ਦੀ ਜਿਹੜੀ ਗਲੀ ਹੈ ਵੀ ਇਹ ਬਹੁਤ ਮਸ਼ਹੂਰ ਹੈ।
ਹਾਂ ਜੀ, ਪੂਰੀ ਮਿਸਤਰੀ, ਇਹ ਮਿਸਤਰੀ ਵਾਲੀ ਗਲੀ ਵੱਜਦੀ ਸੀ ਜੀ, ਲੰਬੀ ਵੀ ਵੱਜਦੀ ਹੁੰਦੀ।
ਇਸ ਗਲੀ ਦੇ ਵਿੱਚ ਇਹਦਾ ਕੀ ਆਪਣੀ ਗੱਲ ਹੈ ਜੀ? ਠੀਕ ਹੈ। ਠੀਕ ਹੈ ਜੀ।
ਹੋਰ ਘਰ ਬਹੁਤ ਘੱਟ ਸੀਗੇ, ਇੱਕ ਦੋ ਹੀ ਸੀ, ਸਾਰੇ ਮਿਸਤਰੀਆਂ ਦੇ ਸੀ, 120 ਘਰ ਮੰਗੂ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂ, ਸਭ ਕਪੈਨਾਂ ਵਾਲੇ ਸਭ ਇਹ ਗੱਡੇ ਹੀ ਬਣਾਉਂਦੇ ਸੀ ਪਹਿਲਾਂ।
ਠੀਕ ਆ, ਜੇ ਉਹ ਅੱਜ ਕੰਬਾਈਨਾਂ ਬਣਾ ਰਹੇ ਨੇ, ਪਹਿਲਾਂ ਗੱਡੇ ਬਣਾਉਂਦੇ ਸੀ ਜਿਨ੍ਹਾਂ ਨੂੰ ਪੁਰਾਣੇ ਪੁਰਖੇ ਹੋ ਗਏ।
ਹਾਂ ਹਾਂ ਹਾਂ, ਸਭ ਗੱਡੇ ਪਹਿਲਾਂ ਬਣਾਏ ਇਹਨਾਂ ਨੇ। ਹਾਂ, ਇਹਨਾਂ ਦੇ ਪੁਰਾਣੇ ਬੁੜੇ ਵੀ ਗੱਡੇ ਹੀ ਬਣਾਉਂਦੇ ਸੀ ਪਹਿਲਾਂ ਸਾਰੇ।
ਠੀਕ ਹੈ ਜੀ। ਕਦੇ ਨਾ ਬਾਪੂ ਜੀ ਤੁਸੀਂ ਕਹਿੰਦੇ ਸੀ ਐਮਸੀ ਆਪਾਂ ਬਣ ਗਏ ਸੀਗੇ, ਕਦੇ ਇਹ ਖਿਆਲ ਚ ਨਹੀਂ ਆਇਆ ਵੀ ਚਲੋ ਹੁਣ ਤਾਂ ਐਮਸੀ ਬਣ ਗਏ, ਹੁਣ ਤਾਂ ਕੰਮ ਛੱਡ ਹੀ ਦਈਏ?
ਹਾਂ ਜੀ ਹਾਂ ਹਾਂ ਜੀ। ਨਾ ਜੀ ਨਾ, ਕੰਮ ਬਸ ਊਂ ਬੈਠਣ ਨਹੀਂ ਸੀ ਦਿੰਦੇ, ਕੰਮ ਆਪਦੇ ਸੰਦ ਸਾਂਭੇ ਵੇ ਸੀ ਸਭ।
ਠੀਕ ਆ, ਪਰ ਆਪਣਾ ਕੰਮ ਨਹੀਂ ਛੱਡਿਆ ਜੀ।
ਕੰਮ ਨਹੀਂ ਛੱਡਿਆ, ਹੁਣ ਵੀ ਬਸ ਸੰਦ ਸਾਂਭੇ ਵੇ ਸੀ, ਕਰੀ ਜਾਂਦੇ ਹਾਂ ਹੁਣ ਵੀ।
ਠੀਕ ਹੈ ਜੀ। ਠੀਕ ਹੈ।
ਉਹ ਵੀ 25 ਸਾਲ ਵਾਂਗੂ ਹੋ ਗਏ, 24 2000 ਚ ਚੋਣ ਸੀਗੀ।
ਠੀਕ ਹੈ ਜੀ। ਠੀਕ ਹੈ, 2000 ਸਨ ਦੇ ਵਿੱਚ।
ਹਾਂ ਹਾਂ, 2000 ਛੇਵੇਂ ਮਹੀਨੇ ਚ, 5 ਸਾਲ ਪੰਜਵੇਂ ਸਮਝ ਲਾ, 5 ਸਾਲ 2025 ਚ ਜਾ ਕੇ ਪੰਜ ਤਾਈਂ ਚੱਲਿਆ ਸੀ, 25 ਤਾਈਂ 24 ਤਾਈਂ ਰਹੇ।
ਠੀਕ ਹੈ, ਵੀ ਉਦੋਂ ਆਪਾਂ ਨੂੰ। ਠੀਕ ਹੈ। ਠੀਕ ਹੈ। ਠੀਕ ਹੈ।
5 ਸਾਲ ਕਰੇ ਸੀ ਪੂਰੇ। ਮਾਨ ਸਾਹਿਬ ਜਦੋਂ ਸੀਗੇ ਉਦੋਂ ਪਹਿਲਾਂ ਐਮਪੀ, ਉਦੋਂ ਪਹਿਲਾਂ ਉਹਨਾਂ ਦੇ ਪੂਰ ਕਰੀ ਸੀ।
ਅੱਛਾ ਜੀ। ਅੱਛਾ ਜੀ।
ਵੀ ਨਹੀਂ, ਅਸੀਂ ਆਪ ਦਾ ਕੰਮ ਕਰਨਾ ਹੈ, ਸਭ।
ਠੀਕ ਹੈ।
ਹਾਂ, ਉਹ ਐਂ ਹਰੇਕ ਤੋਂ ਕੰਮ ਇਹ ਹੁੰਦਾ ਨਹੀਂ ਜੀ ਇੰਨਾ, ਨਾ ਹੀ ਕੋਈ ਮੱਥਾ ਮਾਰਦਾ।
ਠੀਕ ਹੈ। ਠੀਕ ਹੈ। ਨਹੀਂ ਬਾਪੂ, ਅੱਜ ਦੀ ਜਿਵੇਂ ਮਸ਼ੀਨੀ ਯੁੱਗ ਆ ਗਿਆ ਹਨਾ, ਕਦੇ ਇਹ ਨਹੀਂ ਹੋਇਆ ਵੀ ਹਾਂ ਯਾਰ ਮਸ਼ੀਨੀ ਯੁੱਗ ਆ ਗਿਆ, ਆਪਾਂ ਵੀ ਆਹ ਸੰਦ ਵਰਤੀਏ?
ਹਾਂਜੀ ਹਾਂ। ਨਾ ਜੀ, ਇਹ ਮੈਂ ਤਾਂ ਚਾਹੁੰਦਾ ਹੀ ਨਹੀਂ ਉਹ ਮਸ਼ੀਨੀ ਯੁੱਗ ਤੇ, ਬੜਾ ਕਹਾ ਦਾ ਮਾਰਾ ਕਰਦੇ ਨਹੀਂ ਕੰਮ।
ਹਾਂ। ਹਾਂ, ਵੀ ਸਹਿਜ ਮਤੇ ਨਾਲ ਆਪਣਾ।
ਆਵੇ ਚਾਹੇ ਟਾਈਮ ਲੱਗ ਜੇ, ਸਹਿਜ ਮਤੇ ਨਾਲ ਸਭ ਕਰਦੇ ਆ, ਕੋਈ ਲੋੜ ਨਹੀਂ ਬੈ, ਕੋਈ ਉਹ ਨਹੀਂ ਕਰਦੇ।
ਠੀਕ ਆ, ਆਪਣਾ ਕੰਮ ਕਰਦੇ।
ਜਾਂਦਾ ਪੁਰਾਣਾ ਚਾਹੇ ਕੰਮ ਆ, ਚੱਲੀ ਜਾਂਦਾ ਬਸ।
ਹਾਂ।
ਹਰੇਕ ਬੰਦਾ ਇਹ ਕਰਕੇ ਰਾਜੀ ਨਹੀਂ ਕੰਮ।
ਹਾਂ ਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂ, ਤੇ ਮਿਹਨਤ ਨਾ ਕਰਨੀ ਪਵੇ।
ਹਾਂ, ਮਿਹਨਤ ਤੋਂ ਤਾਂ ਹਰੇਕ ਹੀ ਚੱਲਦਾ ਜੀ।
ਹਾਂਜੀ ਹਾਂਜੀ, ਆਪਾਂ ਨੂੰ ਕੋਈ ਮਿਹਨਤ ਦਾ ਉਹ ਨਹੀਂ, ਕਰੀ ਜਾਂਦੇ ਆ ਬਸ ਜਿੰਨਾ ਕੁ ਹੁੰਦਾ ਹੈ।
ਸਹੀ ਗੱਲ ਹੈ। ਬਾਪੂ ਜੀ, ਤੁਸੀਂ ਜਿਵੇਂ ਆਪਾਂ ਕਿਹਾ ਵੀ ਇਹ ਆਪਣਾ ਕੰਮ ਸੀਗਾ ਹਨਾ, ਤੇ ਤੁਸੀਂ ਕੋਈ ਹੈਲਪਰ ਨਾਲ ਕੋਈ ਜਾਂ ਇਕੱਲੇ ਹੀ ਇਸ ਕੰਮ ਨੂੰ?
ਨਾ ਹੀ ਇਕੱਲਾ ਹੀ, ਕੋਈ ਨਹੀਂ ਲਾਇਆ ਅੱਜ ਤਾਈਂ।
ਠੀਕ ਹੈ ਜੀ।
ਆ ਹੁਣ ਮੁੰਡੇ ਨੂੰ ਸਿਖਾਇਆ ਇਹ ਵੀ ਤੂੰ ਕਰ ਲਿਆ ਕਰ ਭਾਈ, ਸਾਡਾ ਤਾਂ ਥੋੜਾ ਹੈ।
ਠੀਕ ਹੈ ਜੀ। ਹਾਂ ਜੀ, ਉਹ ਨਾਲ ਆਪਣੀ ਸਹਾਇਤਾ ਕਰਵਾ ਰਹੇ ਨੇ।
ਹਾਂਜੀ ਹਾਂ, ਹੁਣ ਆਪਦਾ ਤੂੰ, ਅਸੀਂ ਤਾਂ ਫਿਰ ਕਿੰਨਾ ਕੁ ਚਿਰ, ਮਹਾਰਾਜ ਦੀ ਕਿਰਪਾ ਹੈ, ਰਹਾਂਗੇ, ਤੂੰ ਆਪਦਾ ਚਲਾਓ ਮਗਰੋਂ।
ਠੀਕ ਹੈ ਜੀ। ਹਾਂਜੀ। ਹਾਂ, ਚਲੋ ਇਹ ਪਿਤਾ ਪੁਰਖੀ ਆ ਗਿਆ ਜੀ ਆਪਣਾ।
punjabi ਵਿਰਸਾ ਭਾਲਦੇ ਆ ਲੋਕ, ਕਹਿੰਦੇ ਬਾਬਾ ਕਰਿਆ ਕਰੋ।
ਹਾਂ। ਠੀਕ ਹੈ ਜੀ।
ਹੁਣ ਇਹ ਆਇਆ ਮੁੰਡਾ, ਚਾਹੇ ਇਹ ਕਰੀ ਜਾਂਦਾ ਫਿਰ ਚਲੋ।
ਇੱਕ ਨਾ ਜੀ ਬਾਪੂ ਜੀ, ਅੱਜ ਕੱਲ੍ਹ ਤਾਂ ਆਪਾਂ ਕਹਿੰਦੇ ਹਾਂ ਰਸੋਈਆਂ ਦੇ ਵਿੱਚ ਹਾਂਡੀਆਂ, ਮਧਾਣੀਆਂ, ਮਿਕਸੀਆਂ, ਇਹ ਚੀਜ਼ਾਂ ਚੱਲ ਪਈਆਂ ਨੇ।
ਹਾਂ ਜੀ, ਹਾਂ ਹਾਂ।
ਇਹ ਚੀਜ਼ਾਂ ਆਪਣੀਆਂ ਅੱਜ ਕੱਲ੍ਹ ਸਮੇਂ ਦੇ ਕਿਤੇ ਲੱਗ ਨਹੀਂ ਰਿਹਾ ਵੀ ਥੋੜਾ ਜਿਹਾ ਆਪਾਂ?
ਨਾ ਜੀ, ਬਹੁਤ ਹੈ ਇਹਦੇ ਵੀ, ਜਿਹਨੇ ਵਰਤਣਾ ਜੀ ਉਹੀ ਵਰਤੀ ਜਾਂਦਾ।
ਠੀਕ ਹੈ ਜੀ।
ਹਾਂ ਹਾਂ, ਸਾਰੀਆਂ ਮਧਾਣੀਆਂ ਵੀ ਵਿੱਚ ਜਿਹਨੂੰ ਸ਼ੌਂਕ ਹੈ ਉਹੀ ਵਰਤਦੇ ਨੇ।
ਸ਼ੌਂਕੀਆ, ਠੀਕ ਹੈ।
ਵੀ ਅਸੀਂ ਕਰਨਾ ਹੀ ਇਹ ਕੰਮ ਹੈ।
ਹਾਂ ਜੀ ਹਾਂ।
ਹੁਣ ਆਹ ਦਾਤੀਆਂ ਬਣਾਉਂਦੇ ਆ, ਇਹਨੂੰ ਵੀ ਲੋਕ ਲਈ ਜਾਂਦੇ ਆ, ਬਾਹਰ ਬਥੇਰੀਆਂ ਗਈਆਂ ਕੈਨੇਡਾ ਅਮਰੀਕਾ 'ਚ।
ਹਾਂ। ਠੀਕ ਹੈ, ਠੀਕ ਹੈ।
ਇਹ ਕੰਮ ਕਰਕੇ ਨਹੀਂ ਰਾਜੀ, ਇਹੀ ਚੱਲਦਾ ਵਧੀਆ ਫਿਰ।
ਜਿਵੇਂ ਆਪਾਂ ਘਰਾਂ ਦੇ ਵਿੱਚ ਸ਼ੋਅ ਪੀਸ ਤੌਰ ਤੇ ਕਹਿ ਦਿੰਦੇ ਹਾਂ ਹਨਾ, ਸ਼ੌਂਕੀਆ ਵੀ ਬਹੁਤ ਲੋਕਾਂ ਨੂੰ।
ਹਾਂ ਜੀ ਹਾਂ। ਹਾਂ ਹਾਂ ਜੀ ਹਾਂ, ਬੱਚੇ ਰੱਖੇ ਵੇ ਨੇ। ਹੁਣ ਥਾਪੀਆਂ ਲੀੜੇ ਧੋਂਦੇ ਨਹੀਂ, ਥਾਪੀਆਂ ਵੀ ਰੱਖ ਲੈਂਦੇ ਆ।
ਠੀਕ ਹੈ। ਹਾਂ, ਸ਼ੌਂਕੀਆ ਤੌਰ ਤੇ ਵੀ ਲੈ ਕੇ ਜਾਂਦੇ ਆ।
ਪਿੱਤਲ ਪੁੱਤਲ ਸ਼ੌਂਕੀਆ ਤੌਰ ਤੇ।
ਠੀਕ ਹੈ ਜੀ।
ਕੁੰਡੇ ਵੀ, ਹੋਰ ਚੀਜ਼ਾਂ ਬਸ ਰੱਖੀ ਜਾਂਦੇ ਆ।
ਰੱਖੀ ਜਾਂਦੇ ਆ।
ਹਾਂ।
ਜਿਹੜਾ ਬਾਪੂ ਜੀ ਹੁਣ ਆਪਣਾ ਉਹ ਸਮਾਨ ਤਿਆਰ ਹੋ ਰਿਹਾ ਜੀ ਹਨਾ, ਇਹ ਜਾਣਾ ਬਾਹਰ ਦੇਸ਼ ਜਾਣਾ ਜਾਂ ਇੱਥੇ ਕਿਤੇ ਹੀ?
ਹਾਂ ਜੀ ਹਾਂ। ਹਾਂ ਜੀ, ਬਾਹਰ ਵੀ ਜਾ ਵੜਦਾ।
ਠੀਕ ਹੈ, ਇੱਥੋਂ ਆਪਣੇ ਪੰਜਾਬ ਤੋਂ ਹੀ ਬਾਹਰ ਤੁਹਾਡੇ ਕੋਲੋਂ ਸਮਾਨ ਜਾਂਦਾ ਹੈ।
ਹਾਂ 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 ਹਾਂ।
ਠੀਕ ਹੈ, ਵੀ ਮੰਗ ਵਧੀਆ ਰਹਿੰਦੀ ਹੈ ਜੀ।
ਜਲੰਧਰ, ਮਾਛੀ ਦੇ ਸਾਰੇ ਇੱਧਰ ਨੂੰ ਜਾਂਦੇ ਆ।
ਠੀਕ ਹੈ। ਬਾਹਰਲੇ ਮੁਲਕਾਂ ਦੇ ਵਿੱਚ ਹੀ?
ਹਾਂ ਹਾਂ ਹਾਂ, ਬਾਹਰ ਵੀ ਬਸ ਜਿਹੜੇ ਉਗਾਉਂਦੇ ਆ ਉਹ ਵੀ ਲੈ ਕੇ ਜਾਂਦੇ ਆ ਫਿਰ।
ਠੀਕ ਹੈ ਜੀ, ਵੀ ਘਰੋਂ ਆ ਕੇ ਆਪਣੇ ਤੋਂ ਲੈ ਕੇ।
ਹਾਂ ਹਾਂ ਹਾਂ, ਉਹ ਗਾਹਾਂ ਜਦੋਂ ਆਉਂਦੇ ਆ।
ਠੀਕ ਹੈ। ਠੀਕ ਹੈ।
ਇੱਕ ਕੈਨੇਡਾ 'ਚ ਹੈਗੀ ਬੁੜੀ, ਉਹ ਹਰੇਕ ਸਾਲ ਲੈ ਕੇ ਜਾਂਦੀ ਹੈ।
ਅੱਛਾ ਜੀ।
ਖੁੰਡੇ ਖਾਂਡੇ, ਮਹੀਨੇ ਦੀ ਛੁੱਟੀ ਆ ਕੇ ਫੇਰ ਲੈ ਕੇ ਜਾਂਦੀ ਹੈ।
ਠੀਕ ਹੈ। ਠੀਕ ਆ, ਲਾਜ਼ਮੀ ਲੈ ਕੇ ਜਾਂਦੇ ਆ ਆਪਣੇ ਕੋਲ।
ਹਾਂ, ਦੋ ਤਿੰਨ ਵਾਰੀ ਲੈ ਗਈ 3 ਸਾਲਾਂ 'ਚ, ਤਿੰਨ ਵਾਰੀ। ਸਾਲ ਬਾਅਦ ਆਉਂਦੀ ਹੈ ਉਹ।
ਠੀਕ ਹੈ ਜੀ। ਠੀਕ ਆ, ਵੀ ਇਸ ਤਰ੍ਹਾਂ ਦੇ ਵੀ ਆਪਣੇ ਚਾਹਣ ਵਾਲੇ ਹੈਗੇ ਆ ਜੀ।
ਹਾਂ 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 ਜੀ ਹਾਂ, ਕੜਾਵਾਂ, ਹੋਰ ਚੀਜ਼ਾਂ।
ਬਾਪੂ ਜੀ, ਅਖੀਰ ਦੇ ਵਿੱਚ ਆਪਣੀ ਪੰਜਾਬੀਅਤ ਨੂੰ ਆਪਣਾ ਸੁਨੇਹਾ ਕੀ ਹੈ ਜੀ?
ਹਾਂਜੀ।
ਜਿਹੜੇ ਆਪਣੇ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਸੁਨੇਹਾ।
ਹਾਂਜੀ ਸੁਨੇਹਾ ਇਹੀ ਹੈ ਜੀ, ਵਿਰਸਾ ਚਲਾਓ punjabi ਜਿਹੜਾ ਹੈਗਾ ਉਹ।
ਠੀਕ ਹੈ ਜੀ।
ਸਾਰਾ ਕੁਛ ਹੱਥੀਂ ਕਰੋ, ਕੰਮ ਚੱਲਦਾ ਰੱਖੋ ਇਹਨੂੰ, punjabi ਵਿਰਸਾ।
ਠੀਕ ਹੈ।
punjabi ਬੋਲੋ ਸਾਰੇ, ਐਨ ਪੂਰਾ ਵਧੀਆ ਸਿੱਖੀ ਦਾ ਰਹੋ, ਕੰਮ ਕਰਨ ਦੇ ਬਲ ਬਖਸ਼ੋ ਵਧੀਆ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂ, ਵੀ ਆਪਣੀ ਹੋਂਦ ਨੂੰ ਆਪਾਂ ਕਾਇਮ ਰੱਖੀਏ।
ਹਾਂਜੀ ਹਾਂ ਹਾਂ ਹਾਂ, ਗੁਰੂ ਨੂੰ ਯਾਦ ਰੱਖੋ ਸਭ।
ਬਿਲਕੁਲ ਸਹੀ ਗੱਲ। ਠੀਕ ਹੈ ਜੀ।
ਸਾਡਾ ਜੀ ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਕਿ ਜਿਹੜਾ ਸਾਡੇ ਪੁਰਾਣੇ ਪੰਜਾਬ ਦਾ ਵਿਰਸਾ ਹੈ, ਉਹ ਸਾਡੇ ਹੱਥੋਂ ਵਿਸਰਦਾ ਜਾ ਰਿਹਾ ਹੈ। ਸੋ ਬੇਸ਼ੱਕ ਅੱਜ ਮਸ਼ੀਨੀ ਦੌਰ ਹੈ, ਤਕਨੀਕੀ ਯੁੱਗ ਹੈ। ਸੋ ਯੁੱਗ ਦੇ ਵਿੱਚ ਸਾਡੀ ਇਹ ਇੱਕ ਨਿੱਕੀ ਜਿਹੀ ਕੋਸ਼ਿਸ਼ ਸੀ ਕਿ ਇਸ ਕੋਸ਼ਿਸ਼ ਰਾਹੀਂ ਤੁਹਾਨੂੰ ਸਾਡੇ ਜਿਹੜਾ ਪੁਰਾਣਾ ਪੰਜਾਬ ਸੀਗਾ, ਉਹ ਵਿਰਸਾ ਇਸ ਵੀਡੀਓ ਰਾਹੀਂ ਦਿਖਾਇਆ ਜਾ ਸਕੇ। ਸੋ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।